ਗੁਰੂ ਕੀ ਬਾਣੀ ਦੇ ਫਰਮਾਨ ਨੇ ਸੰਗਤ ਜੀ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਬੂਝੋ, ਮੜੈ ਮਸਾਨ ਨਾ ਜਾਈ। ਸਤਿਗੁਰੂ ਜੀ ਸਾਰੀ ਲੋਕਾਈ ਨੂੰ ਸਮਝਾ ਰਹੇ ਨੇ ਕਿ ਦੁਬਿਧਾ ਨਾ ਪੜੋ, ਦੁਬਿਧਾ ਵਿੱਚ ਨਾ ਪੈਣ ਤੋਂ ਰੋਕ ਰਹੇ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ, ਜਿਹਨੂੰ ਇੰਗਲਿਸ਼ ਵਿੱਚ ਡੁਐਲਿਟੀ ਕਹਿੰਦੇ ਨੇ। ਹਰ ਬਿਨ ਹੋਰ ਨਾ ਬੂਝੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਰਬੰਸ ਨੂੰ ਬਲੀਦਾਨ ਦੇ ਕਰਕੇ ਸਾਰੇ ਸਰਬੰਸ ਦਾ ਸਰੀਰ ਨੂੰ ਖਤਮ ਕਰ ਦਿੱਤਾ ਤੇ ਗ੍ਰੰਥ ਨੂੰ ਗੁਰਤਾ ਗੱਦੀ ਦਿੱਤੀ ਹੈ। ਤੇ ਅਸੀਂ ਅਣਜਾਣੇ ਵਿੱਚ ਸੰਗਤ ਜੀ ਦੁਬਿਧਾ ਵਿੱਚ ਪੈ ਜਾਂਦੇ ਹਾਂ। ਬਹੁ ਗਿਣਤੀ ਤਾਂ ਸੰਗਤ ਜੀ ਅਸੀਂ ਰਿਵਾਜ ਦੇ ਤੌਰ ਤੇ ਹੀ ਜਨਮ ਤੇ ਮਰਨ ਤੱਕ ਦੁਬਿਧਾ ਵਿੱਚ ਪਏ ਰਹਿੰਦੇ ਹਾਂ ਤੇ ਉਸ ਦੁਬਿਧਾ ਦੇ ਵਿੱਚੋਂ ਜਿਹੜਾ ਕਰਮ ਕਾਂਡ ਹੈ ਉਹਦੀ ਉਪਜ ਹੁੰਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ, ਸਾਨੂੰ ਸ਼ਬਦ ਦੀਆਂ ਰਹਿਮਤਾਂ ਬਖਸ਼ਿਸ਼ ਕਰਨ ਤੇ ਨਾਮ ਦੀਆਂ ਰਹਿਮਤਾਂ ਦੇ ਕਰਕੇ ਸਾਡਾ ਆਇਆ ਸਫਲਾ ਕਰਨ। ਕਈ ਵਾਰੀ ਸੰਗਤ ਜੀ ਬੇਅੰਤ ਸੰਗਤਾਂ, ਖਾਸ ਕਰਕੇ ਜਿਹੜੇ ਲੋਕ ਸ਼ਹਿਰਾਂ 'ਚ ਰਹਿੰਦੇ ਨੇ, ਉਹਨਾਂ ਦੀ ਸੋਚ ਹੁੰਦੀ ਹੈ ਸਾਡਾ ਘਰ ਜਿਹੜਾ ਹੈ ਅਸ਼ੁਭ ਹੈ, ਸਾਡੇ ਕਾਰਜ ਰੁਕ ਗਏ ਨੇ ਤੇ ਦੁਬਿਧਾ ਪੈ ਗਈ ਨਾ ਸੰਗਤ ਜੀ। ਜਦ ਕਿ ਸਾਡੇ ਸਰੀਰ ਨੇ, ਸਾਡੀਆਂ ਬਾਹਾਂ ਨੇ, ਸਾਡੀ ਸੁਰਤ ਨੇ ਮਿਹਨਤ ਕਰਕੇ ਅਸੀਂ ਕਮਾਈ ਕਰਨੀ ਹੈ। ਤੇ ਬਹੁ ਗਿਣਤੀ ਜਿਹੜੇ ਸਰੀਰ ਨੇ, ਕੋਈ ਕਹਿੰਦਾ ਹੈ ਮੇਰਾ ਘਰ ਨਹੀਂ ਚੰਗਾ ਹੈ, ਇਹ ਅਸ਼ੁਭ ਹੈ, ਤੇ ਇਸ ਦੇ ਚੱਕਰ ਵਿੱਚ ਅਸੀਂ ਅਨੇਕਾਂ ਕਰਮਾਂ ਕਾਂਡਾਂ ਦੇ ਅਧੀਨ ਹੋ ਜਾਂਦੇ ਹਾਂ ਤੇ ਸਿਆਣਿਆਂ ਕੋਲ ਤੇ ਦਰਗਾਹਾਂ ਕੋਲ ਜਾ ਕਰਕੇ ਮੱਥੇ ਟੇਕਦੇ ਹਾਂ, ਪਰ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਅਸੀਂ ਜਿਹੜੀ ਧੁਰ ਕੀ ਬਾਣੀ ਹੈ, ਗੁਰੂ ਕੀ ਬਾਣੀ ਨੂੰ ਭੁੱਲ ਜਾਂਦੇ ਹਾਂ, ਜਿਸ ਦੇ ਨਾਲ ਜਿਹੜੀ ਸਾਡੀ ਭਟਕਣਾ ਹੈ ਉਹ ਬਣੀ ਰਹਿੰਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ, ਸਾਨੂੰ ਨਾਮ ਦੀਆਂ ਰਹਿਮਤਾਂ ਦੇਣ ਤੇ ਇੱਕ ਓੰਕਾਰ ਤੋਂ ਜਿਹੜੀ ਬਾਣੀ ਸ਼ੁਰੂ ਹੁੰਦੀ ਹੈ, ਅਸੀਂ ਉਸ ਬਾਣੀ ਨਾਲ ਜੁੜ ਕਰਕੇ ਆਪਣਾ ਲਾਹਾ ਜੀਵਨ ਦਾ ਜਿਹੜਾ ਹੈ ਉਹਨੂੰ ਸਿਰੇ ਚੜ੍ਹਾ ਸਕੀਏ।